ਬਿਲਕੁਲ ਚੰਨੀ ਸਾਹਿਬ ਆਪਣੇ ਵਾਅਦੇ ਦੇ ਉੱਤੇ ਬਿਲਕੁਲ ਖਰੇ ਉਤਰੇ ਆ। ਉਹਨਾਂ ਨੇ ਜਿਹੜੀ ਗੱਲ ਕਹੀ ਸੀ, ਉਹਨਾਂ ਨੇ ਪ੍ਰੂਵ ਕਰ ਦਿੱਤੀ ਹੈ। ਉਹਨਾਂ ਨੇ ਗੱਲ ਕਹੀ ਸੀ ਜਾਂ ਚਿੱਟਾ ਰਹੇਗਾ ਜਾਂ ਚੰਨੀ ਰਹੇਗਾ। ਚਿੱਟਾ ਤਾਂ ਇੱਥੇ ਹੀ ਹੈ, ਚੰਨੀ ਸਾਹਿਬ ਜਿਹੜੇ ਆ ਉਹ ਇੱਥੋਂ ਚਲੇ ਗਏ। ਪਰ ਚੰਨੀ ਸਾਹਿਬ ਦਾ ਮੇਰਾ ਖਿਆਲ ਹੈ ਕਿ ਸ਼ਾਇਦ ਖਿਆਲ ਜਿਹੜੇ ਉਹਨਾਂ ਦੇ ਟ੍ਰੈਡੀਸ਼ਨਲ ਕੰਮ ਹੈ, ਮੈਨੂੰ ਲੱਗਦਾ ਅੱਜ ਵੀ ਸ਼ਾਇਦ ਉਹੀ ਕਰੀ ਜਾਂਦੇ ਆ। ਬੱਕਰੀਆਂ ਚੋਣ ਵਾਲੇ, ਮੰਜੇ ਮੁੰਜੇ ਬੁਣਨ ਵਾਲੇ, ਟੈਂਟ ਲਾਉਣ ਵਾਲੇ, ਸ਼ਾਇਦ ਮੈਨੂੰ ਲੱਗਦਾ ਉਹਨਾਂ ਕੰਮਾਂ 'ਚ ਬਿਜ਼ੀ ਹੈ। ਮੇਰੀ ਟੈਨਿਓਰ ਦੇ ਵਿੱਚ 1 ਰੁਪਈਆ ਜਿਹੜਾ ਡਿਵੈਲਪਮੈਂਟ ਲਈ ਜਾਰੀ ਨਹੀਂ ਕੀਤਾ ਗਿਆ। ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਜਾਂ ਸਰਕਾਰ ਦਾ ਜਿਹੜਾ ਕੰਮ ਕਰਨ ਦਾ ਮੈਨੂੰ ਕੋਈ ਉਹਨਾਂ ਦਾ ਮੋਟਿਵ ਨਜ਼ਰ ਨਹੀਂ ਆਇਆ ਜਲੰਧਰ ਦੇ ਵਿੱਚ। ਮੈਂ 5 ਸਾਲਾਂ ਦੇ ਵਿੱਚ ਜਦੋਂ ਮੈਂ ਐਮਐਲਏ ਰਿਹਾ, ਮੈਂ ਕਿਸੇ ਨੂੰ ਕਦੀ ਸ਼ੈਲਟਰ ਨਹੀਂ ਦਿੱਤਾ ਔਰ ਹਮੇਸ਼ਾ ਜਿਹੜੀ ਹੈ ਪੁਲਿਸ ਨੂੰ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਨ ਲਈ ਕਿਹਾ। ਮੈਂ ਨਹੀਂ ਕਹਿੰਦਾ ਕਿ ਨਸ਼ਾ ਉਸ ਵੇਲੇ ਜ਼ੀਰੋ ਸੀਗਾ, ਨਸ਼ਾ ਉਸ ਵੇਲੇ ਵੀ ਸੀਗਾ, ਪਰ ਇਸ ਲੈਵਲ ਤੇ ਨਹੀਂ ਸੀ ਜਿਸ ਲੈਵਲ ਤੇ ਹੁਣ ਪਹੁੰਚ ਚੁੱਕਿਆ। ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਜਿੱਥੇ ਵੀ ਕੋਈ ਨਸ਼ਾ ਵੇਚ ਰਿਹਾ, ਉਹਦੇ ਖਿਲਾਫ ਹੈ ਜਿਹੜੀ ਆਪਣੀ ਆਵਾਜ਼ ਹੈ ਜ਼ਰੂਰ ਬੁਲੰਦ ਕਰੋ।
ਜਲੰਧਰ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ, ਇਹ ਮੈਂ ਨਹੀਂ ਕਹਿ ਰਿਹਾ, ਇਹ ਬੀਜੇਪੀ ਦੇ ਲੀਡਰ ਜਿਹੜੇ ਨੇ ਉਹ ਕਹਿ ਰਹੇ ਨੇ। ਕਹਿੰਦੇ ਨੇ ਕਿ ਬਈ ਜਲੰਧਰ ਵੈਸਟ ਦੇ ਵਿੱਚ ਧੜੱਲੇ ਦੇ ਨਾਲ ਨਸ਼ਾ ਵਿਕ ਰਿਹਾ ਹੈ। ਚਾਹੇ ਕਾਂਗਰਸ ਦੇ ਹੁਣ ਐਮਪੀ ਜੋ ਬਣੇ ਨੇ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਕਿਹਾ ਸੀਗਾ ਕਿ ਜਾਂ ਤਾਂ ਮੈਂ ਰਹੂੰਗਾ ਜਾਂ ਫਿਰ ਜਲੰਧਰ ਦੇ ਵਿੱਚ ਨਸ਼ਾ ਰਹੇਗਾ, ਜਾਂ ਫਿਰ ਚਾਹੇ ਆਮ ਆਦਮੀ ਪਾਰਟੀ ਦੇ ਜਲੰਧਰ ਵੈਸਟ ਦੇ ਜਿਹੜੇ ਐਮਐਲਏ ਨੇ, ਉਹਨਾਂ ਨੇ ਵੀ ਇਹੀ ਸ਼ਬਦ ਕਹੇ ਸੀਗੇ, ਜਿਸ ਨੂੰ ਲੈ ਕੇ ਹੁਣ ਬੀਜੇਪੀ ਲਗਾਤਾਰ ਦੋਨਾਂ ਲੀਡਰਾਂ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ। ਸਾਬਕਾ ਜਿਹੜੇ ਹੈਗੇ ਉਹ ਐਮਪੀ Sushil Kumar Rinku ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਰਿੰਕੂ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਬਈ ਜਲੰਧਰ ਵੈਸਟ ਦੇ ਵਿੱਚ ਧੜੱਲੇ ਦੇ ਨਾਲ ਜਿਹੜਾ ਹੈਗਾ ਉਹ ਨਸ਼ਾ ਵਿਕ ਰਿਹਾ ਹੈਗਾ, ਇਹ ਹੁਣੀ ਤੁਹਾਨੂੰ ਕਿਉਂ ਚੇਤਾ ਆਇਆ?
ਦੇਖੋ, ਚੇਤਾ ਤਾਂ ਪਹਿਲਾਂ ਵੀ ਸੀਗਾ। ਜਦੋਂ ਮੈਂ ਐਮਐਲਏ ਸੀ ਤਾਂ ਲਗਾਤਾਰ ਥਾਣਿਆਂ ਦੇ ਵਿੱਚ ਜਿਹੜੀਆਂ ਮੀਟਿੰਗਸ ਕੀਤੀਆਂ ਜਾਂਦੀਆਂ ਸੀਗੀਆਂ, ਅਫਸਰਾਂ ਦੇ ਨਾਲ ਰਾਬਤਾ ਸੀਗਾ, ਜਿਹੜੇ ਗਲਤ ਅਨਸਰ ਸੀ ਉਹਨਾਂ ਦੇ ਉੱਤੇ ਨਕੇਲ ਪਾਈ ਜਾਂਦੀ ਸੀ ਔਰ ਕਿਸੇ ਤਰ੍ਹਾਂ ਦਾ ਸ਼ੈਲਟਰ ਹੈ ਜਿਹੜਾ ਨਸ਼ਾ ਵੇਚਣ ਵਾਲੇ ਜਾਂ ਜਿਹੜੇ ਗਲਤ ਕੰਮ ਕਰਨ ਵਾਲੇ ਆ, ਮੈਂ 5 ਸਾਲਾਂ ਦੇ ਵਿੱਚ ਜਦੋਂ ਮੈਂ ਐਮਐਲਏ ਰਿਹਾ, ਮੈਂ ਕਿਸੇ ਨੂੰ ਕਦੀ ਸ਼ੈਲਟਰ ਨਹੀਂ ਦਿੱਤਾ ਔਰ ਹਮੇਸ਼ਾ ਜਿਹੜੀ ਹੈ ਪੁਲਿਸ ਨੂੰ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਨ ਲਈ ਕਿਹਾ। ਮੈਂ ਨਹੀਂ ਕਹਿੰਦਾ ਕਿ ਨਸ਼ਾ ਉਸ ਵੇਲੇ ਜ਼ੀਰੋ ਸੀਗਾ, ਨਸ਼ਾ ਉਸ ਵੇਲੇ ਵੀ ਸੀਗਾ, ਪਰ ਇਸ ਲੈਵਲ ਤੇ ਨਹੀਂ ਸੀ ਜਿਸ ਲੈਵਲ ਤੇ ਹੁਣ ਪਹੁੰਚ ਚੁੱਕਿਆ। ਸੋ ਹੁਣ ਤਾਂ ਹੱਦ ਹੀ ਹੋ ਗਈ ਆ। ਹੁਣ ਤਾਂ ਲੋਕ ਵੀ ਜਿਹੜੇ ਆ ਮੁਹੱਲਿਆਂ ਦੇ ਵਿੱਚ ਇੱਕ ਦੂਸਰੇ ਦੇ ਨਾਲ ਇਸ ਗੱਲ ਦੀ ਚਰਚਾ ਕਰਨ ਲੱਗ ਪਏ। ਔਰ ਮੈਂ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਜਿੱਥੇ ਵੀ ਕੋਈ ਨਸ਼ਾ ਵੇਚ ਰਿਹਾ, ਉਹਦੇ ਖਿਲਾਫ ਹੈ ਜਿਹੜੀ ਆਪਣੀ ਆਵਾਜ਼ ਹੈ ਜ਼ਰੂਰ ਬੁਲੰਦ ਕਰੋ, ਕਿਉਂਕਿ ਅਗਰ ਆਵਾਜ਼ ਬੁਲੰਦ ਹੋਏਗੀ, ਲੋਕ ਖੜੇ ਹੋ ਜਾਣਗੇ, ਤਾਂ ਇਹਦੇ ਵਿੱਚ ਮੈਂ ਸਮਝਦਾ ਕਿ ਨਸ਼ਾ ਖਤਮ ਕਰਨ ਦੇ ਵਿੱਚ ਸਭ ਨਾਲੋਂ ਵੱਡੀ ਜਿਹੜੀ ਆਪਣੀ ਰੋਲ ਹੈ, ਇਹ ਪਬਲਿਕ ਹੀ ਅਦਾ ਕਰ ਸਕਦੀ ਹੈ।
ਅੱਛਾ, ਤੁਸੀਂ ਸਿੱਧਾ ਸਿੱਧਾ ਐਲੀਗੇਸ਼ਨ ਲਗਾਇਆ ਹੈ ਕਿ ਸਾਬਕਾ ਸੀਐਮ ਅਤੇ ਜਲੰਧਰ ਤੋਂ ਮੌਜੂਦਾ ਹੁਣ ਜਿਹੜੇ ਐਮਪੀ ਨੇ, ਉਹ ਕਹਿੰਦੇ ਪਏ ਸੀਗੇ ਕਿ ਬਈ ਜਦੋਂ ਚੋਣ ਪ੍ਰਚਾਰ ਸੀਗਾ, ਕਹਿੰਦੇ ਕਿ ਜਾਂ ਫਿਰ ਮੈਂ ਰਹੂੰਗਾ ਜਾਂ ਫਿਰ ਜਲੰਧਰ ਦੇ ਵਿੱਚ ਨਸ਼ਾ ਰਹੇਗਾ। ਇਦਾਂ ਹੀ ਹੁਣ ਜਿਹੜੇ ਐਮਐਲਏ ਬਣੇ ਨੇ ਵੈਸਟ ਤੋਂ, ਉਹਨਾਂ ਨੇ ਵੀ ਇਹੀ ਜਿਹੜਾ ਹੈਗਾ ਗੱਲ ਕਹੀ ਸੀ, ਜਿਸ ਤੋਂ ਬਾਅਦ ਉਹ ਜਿੱਤੇ। ਤੁਹਾਨੂੰ ਲੱਗਦਾ ਇਹਨਾਂ ਦੇ ਵਾਅਦੇ ਜਿਹੜੇ ਹੈਗੇ ਆ, ਇਹਨਾਂ ਵੱਲੋਂ ਜੋ ਕੁਝ ਕਿਹਾ ਹੈ, ਉਹ ਉਸ ਦੇ ਉੱਪਰ ਖਰੇ ਉਤਰੇ ਨੇ?
ਦੇਖੋ, ਬਿਲਕੁਲ ਚੰਨੀ ਸਾਹਿਬ ਆਪਣੇ ਵਾਅਦੇ ਦੇ ਉੱਤੇ ਬਿਲਕੁਲ ਖਰੇ ਉਤਰੇ ਆ। ਉਹਨਾਂ ਨੇ ਜਿਹੜੀ ਗੱਲ ਕਹੀ ਸੀ ਉਹਨਾਂ ਨੇ ਪ੍ਰੂਵ ਕਰ ਦਿੱਤੀ ਹੈ। ਉਹਨਾਂ ਨੇ ਗੱਲ ਕਹੀ ਸੀ ਜਾਂ ਚਿੱਟਾ ਰਹੇਗਾ ਜਾਂ ਚੰਨੀ ਰਹੇਗਾ। ਚਿੱਟਾ ਤਾਂ ਇੱਥੇ ਹੀ ਹੈ, ਚੰਨੀ ਸਾਹਿਬ ਜਿਹੜੇ ਆ ਉਹ ਇੱਥੋਂ ਚਲੇ ਗਏ, ਇੱਥੇ ਨਜ਼ਰ ਨਹੀਂ ਆਉਂਦੇ। ਸੋ ਕਿਤੇ ਨਾ ਕਿਤੇ ਚੰਨੀ ਸਾਹਿਬ ਹੈ ਜਿਹੜੇ ਆਪਣੇ ਬੋਲ ਹੈ ਜਿਹੜੇ ਪੁਗਾ ਰਹੇ ਆ।
ਚੰਨੀ ਸਾਹਿਬ ਹੋਰ ਇਸ ਵਕਤ ਲਗਾਤਾਰ ਵਿਵਾਦਿਤ ਬਿਆਨ ਬਹੁਤ ਦੇ ਰਹੇ ਨੇ, ਚਾਹੇ ਉਹ ਸੰਸਦ ਦੇ ਵਿੱਚ ਜਾ ਕੇ ਦੇਣ ਜਾਂ ਫਿਰ ਜਲੰਧਰ ਦੇ ਵਿੱਚ ਜਦੋਂ ਪਹੁੰਚਦੇ ਨੇ ਉਦੋਂ ਦਿੰਦੇ ਨੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ ਲਗਾਤਾਰ?
ਦੇਖੋ, ਮੈਨੂੰ ਤਾਂ ਲੱਗਦਾ ਜਾਂ ਤਾਂ ਉਹਨਾਂ ਦੇ ਕੋਲ ਨਿਕਲ ਜਾਂਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਜਦੋਂ ਓਪੋਜੀਸ਼ਨ ਲੀਡਰ ਸੀਗੇ ਉਦੋਂ ਵੀ ਉਹਨਾਂ ਨੇ ਇਹ ਗੱਲ, ਜਿਹੜੇ ਸਵਾਲ ਹੈ ਵਿਧਾਨ ਸਭਾ ਦੇ ਵਿੱਚ ਡਿਪਟੀ ਸੀਐਮ ਸੀਗੇ ਸੁਖਬੀਰ ਬਾਦਲ ਨੇ ਪੁੱਛਿਆ ਕਿ ਸਰਕਾਰ ਨੇ ਕੀ ਕੰਮ ਕੀਤੇ ਤੁਹਾਡੀ ਸਰਕਾਰ ਨੇ, ਤਾਂ ਉਹਨਾਂ ਨੇ ਗੱਲ ਕਹੀ ਅਸੀਂ ਪੰਜਾਬ ਦੇ ਵਿੱਚ ਪੈਚ ਵਰਕ ਕਰਾਏ। ਤਾਂ ਇੱਥੋਂ ਹੀ ਪਤਾ ਲੱਗਦਾ ਕਿ ਜਿਹੜੀ ਮੈਂਟੈਲਿਟੀ ਹੈ ਕਿਸੇ ਲੀਡਰ ਦੀ ਕਿਸ ਲੈਵਲ ਤੱਕ ਦੀ ਹੈ। ਸੋ ਮੈਂ ਸਮਝਦਾ ਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ, ਉਹਨਾਂ ਕੋਲੋਂ ਨਿਕਲ ਜਾਂਦੇ ਆ।
ਅੱਛਾ, ਇੱਕ ਮੁੱਦਾ ਉਹਨਾਂ ਨੇ ਇਹ ਵੀ ਚੱਕਿਆ ਕਿ ਬਈ ਸੈਂਟਰ ਜਿਹੜੀ ਹੈਗੀ ਹੈ ਉਹ, ਕਿਉਂਕਿ ਡੇਰਾ ਸੱਚਖੰਡ ਬੱਲਾ ਜਲੰਧਰ ਦੇ ਵਿੱਚ ਹੈਗਾ ਹੈ, ਜਿਸ ਜਗ੍ਹਾ ਤੋਂ ਬਹੁਤ ਸੰਗਤ ਜਿਹੜੀ ਹੈਗੀ ਹੈ ਉਹ ਵਾਰਾਣਸੀ ਜਾਂਦੀ ਹੈਗੀ ਹੈ, ਉਹ ਟ੍ਰੇਨ ਹੀ ਕਹਿੰਦੇ ਹੈ ਸੈਂਟਰ ਵੱਲੋਂ ਇਸ ਵਾਰ ਰੋਕ ਲਿੱਤੀ ਗਈ ਹੈਗੀ ਹੈ। ਉਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਵੀ ਤੁਸੀਂ ਕੀਤੀ, ਸਿੱਧਾ ਉਹ ਜਿਹੜਾ ਬੀਜੇਪੀ ਦੇ ਉੱਪਰ ਹੁਣ ਟਾਰਗੇਟ ਕਰ ਰਹੇ ਆ, ਉਹ ਕੀ ਚੀਜ਼ ਹੈਗੀ ਹੈ?
ਦੇਖੋ, ਕੇਂਦਰ ਨੇ ਤਾਂ ਜਿਹੜੀ ਹੈ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਾਣਕਾਰੀ ਦਾ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਇਸ ਬਾਰੇ, ਅੱਧੀ ਅੱਧੀ ਅਧੂਰੀ ਜਾਣਕਾਰੀ ਨਾਲ ਗੱਲ ਕਰ ਰਹੇ ਆ।
ਨੂੰ ਜਾਣਕਾਰੀ ਨਹੀਂ ਸੀਗੀ,
ਆਲਰੇਡੀ ਜਿਹੜੀ ਹੈ ਇਹਦਾ ਸ਼ਡਿਊਲ ਜਾਰੀ ਹੋ ਚੁੱਕਾ ਹੈ, 20 ਜਨਵਰੀ ਨੂੰ ਇਹਦੀਆਂ ਅਪਰੂਵਲਾਂ ਹੋ ਗਈਆਂ ਸੀਗੀਆਂ। ਡੇਰਾ ਸੱਚਖੰਡ ਵੱਲਾਂ ਵੱਲੋਂ 12 ਲੱਖ ਰੁਪਈਆ ਐਡਵਾਂਸ ਦੇ ਰੂਪ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ। ਟ੍ਰੇਨ ਦਾ ਨੰਬਰ ਹੈ 00466, ਉਹ ਜਾਰੀ ਕਰ ਦਿੱਤਾ ਗਿਆ, ਸਾਰਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ। ਮੇਰਾ ਖਿਆਲ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਸੀ, ਉਹ ਉਹਨਾਂ ਦੇ ਬਸ ਇਹੀ ਹੈ ਕਿ ਖਿਲਾਫ ਬੋਲਣਾ ਬੋਲੀ ਜਾਂਦੇ ਆ, ਬਿਨਾਂ ਤਿਆਰੀ ਤੋਂ ਬਿਨਾਂ ਤਿਆਰੀ ਤੋਂ ਬੋਲੀ ਜਾਂਦੇ ਆ।
ਮਤਲਬ ਉਹਨਾਂ ਨੂੰ ਜਾਣਕਾਰੀ ਨਹੀਂ ਸੀਗੀ, ਨਾ ਤਿਆਰੀ ਸੀਗੀ ਉਹਨਾਂ ਦੀ,
ਦੇਖੋ,
ਇਹ ਐਮਪੀ ਨੇ ਆਪਣੇ ਜਲੰਧਰ ਦੇ।
ਦੇਖੋ, ਗੱਲ ਹੈ ਕਿ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਅਫਸੋਸ ਦਾ ਮਤਾ ਜਿਹੜਾ ਕਿਸੇ ਵੀ ਹਾਊਸ ਦੀ ਜਦੋਂ ਸ਼ੁਰੂਆਤ ਹੁੰਦੀ ਹੈ, ਚਾਹੇ ਉਹ ਨਗਰ ਨਿਗਮ ਹੈ, ਅਸੈਂਬਲੀ ਹੈ, ਚਾਹੇ ਉਹ ਸੰਸਦ ਹੈ, ਤਾਂ ਜਿਹੜੇ ਲੋਕ ਜਿਨ੍ਹਾਂ ਜਿਨ੍ਹਾਂ ਨੂੰ ਸ਼ਰਧਾਂਜਲੀਆਂ ਦੇਣੀਆਂ ਉਹ ਸਾਰਿਆਂ ਨਾਲੋਂ ਪਹਿਲੇ ਦਿਨ ਹੀ ਜਿਹੜੀਆਂ ਸਾਰੀਆਂ ਦੇ ਦਿੱਤੀਆਂ ਜਾਂਦੀਆਂ। ਤਾਂ ਜਿਹੜੀ ਉਹ ਸ਼ਰਧਾਂਜਲੀ ਸੀਗੀ, ਜਿਹੜੇ ਲੋਕ ਕੁੰਭ ਦੇ ਵਿੱਚ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਨੂੰ ਵੀ ਉੱਥੇ ਸ਼ਰਧਾਂਜਲੀ ਦਿੱਤੀ ਗਈ। ਪਰ ਚੰਨੀ ਸਾਹਿਬ ਦਾ ਮੇਰਾ ਖਿਆਲ ਹੈ ਕਿ ਸ਼ਾਇਦ ਖਿਆਲ ਜਿਹੜੇ ਉਹਨਾਂ ਦੇ ਟ੍ਰੈਡੀਸ਼ਨਲ ਕੰਮ ਹੈ, ਮੈਨੂੰ ਲੱਗਦਾ ਅੱਜ ਵੀ ਸ਼ਾਇਦ ਉਹੀ ਕਰੀ ਜਾਂਦੇ ਆ।
ਕਿਹੜੇ ਟ੍ਰੈਡੀਸ਼ਨਲ, ਕਿਹੜੇ ਕੰਮ ਨੇ?
ਟ੍ਰੈਡੀਸ਼ਨਲ ਜਿਹੜੇ ਕੰਮ ਬੱਕਰੀਆਂ ਚੋਣ ਵਾਲੇ, ਮੰਜੇ ਮੁੰਜੇ ਬੁਣਨ ਵਾਲੇ, ਟੈਂਟ ਲਾਉਣ ਵਾਲੇ, ਸ਼ਾਇਦ ਮੈਨੂੰ ਲੱਗਦਾ ਉਹਨਾਂ ਕੰਮਾਂ 'ਚ ਬਿਜ਼ੀ ਹੈ, ਜਿਹਦੇ ਕਰਕੇ ਉਹਨਾਂ ਨੂੰ ਸੰਸਦ ਦੇ ਵਿੱਚ ਕੀ ਕਾਰਵਾਈ ਹੋ ਰਹੀ ਹੈ, ਕਿਹੜੇ ਕਿਹੜੇ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਤਾਂ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ ਬੀਇੰਗ ਮੈਂਬਰ।
ਅੱਛਾ, ਇੱਕ ਤੁਸੀਂ ਕਹਿ ਰਹੇ ਹੋ ਕਿ ਬਈ ਜਲੰਧਰ ਵੈਸਟ ਦੇ ਵਿੱਚ ਨਸ਼ਾ ਬੜੇ ਧੜੱਲੇ ਨਾਲ ਵਿਕ ਰਿਹਾ ਹੈ। ਜਦੋਂ ਤੁਸੀਂ ਐਮਪੀ ਰਹੇ ਜਾਂ ਫਿਰ ਜਦੋਂ ਤੁਸੀਂ ਐਮਐਲਏ ਰਹੇ, ਤੁਹਾਡੇ ਨਾਲ ਦੇ ਲੀਡਰ ਨੇ ਆਪਣੇ ਜਿਹੜੇ ਹੁਣ ਬੀਜੇਪੀ ਦੇ ਵਿੱਚ ਆਏ ਨੇ ਦੁਬਾਰਾ ਆਮ ਆਦਮੀ ਪਾਰਟੀ ਤੋਂ ਬਾਅਦ, ਉਹ ਵੀ ਵੈਸਟ ਦੇ ਐਮਐਲਏ ਰਹੇ, ਉਦੋਂ ਤੋਂ ਯਾਦ ਨਹੀਂ ਰਿਹਾ ਕਿ ਬਈ ਨਸ਼ਾ ਖਤਮ ਕਰਨਾ ਹੈਗਾ? ਉਦੋਂ ਇਹ ਆਵਾਜ਼ ਜਿਸ ਤਰੀਕੇ ਨਾਲ ਅੱਜ ਤੁਸੀਂ ਚੱਕ ਰਹੇ ਹੋ, ਉਦੋਂ ਕਿਉਂ ਨਹੀਂ ਚੱਕੀ ਗਈ?
ਦੇਖੋ, ਬੀਇੰਗ ਮੈਂਬਰ ਪਾਰਲੀਮੈਂਟ ਮੇਰੀ ਜਿਹੜੀ ਜ਼ਿੰਮੇਵਾਰੀ ਸੀਗੀ, ਲੋਕ ਸਭਾ ਦੇ ਵਿੱਚ ਮੈਂ ਧਰਨੇ ਲਗਾਏ, ਜਲੰਧਰ ਦੀ ਆਵਾਜ਼ ਬੁਲੰਦ ਕੀਤੀ, ਚਾਹੇ ਉਹ ਨੈਸ਼ਨਲ ਹਾਈਵੇ ਦੇ ਮੁੱਦੇ ਹੋਣ, ਚਾਹੇ ਰੇਲਵੇ ਦੇ ਮੁੱਦੇ ਹੋਣ, ਬੀਇੰਗ ਮੈਂਬਰ ਮੈਂ ਉਹ ਸਾਰੇ ਕੰਮ ਕੀਤੇ ਆ। ਬਟ ਸਰਕਾਰ ਬੰਨਿਓ, ਸਰਕਾਰ ਵਾਲੇ ਪਾਸਿਓਂ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋਇਆ। ਜਲੰਧਰ ਦੇ ਵਿੱਚ ਮੇਰੀ ਟੈਨਿਓਰ ਦੇ ਵਿੱਚ 1 ਰੁਪਈਆ ਜਿਹੜਾ ਡਿਵੈਲਪਮੈਂਟ ਲਈ ਜਾਰੀ ਨਹੀਂ ਕੀਤਾ ਗਿਆ। ਸਰਕਾਰ ਨੇ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਜਾਂ ਸਰਕਾਰ ਦਾ ਜਿਹੜਾ ਕੰਮ ਕਰਨ ਦਾ ਮੈਨੂੰ ਕੋਈ ਉਹਨਾਂ ਦਾ ਮੋਟਿਵ ਨਜ਼ਰ ਨਹੀਂ ਆਇਆ ਜਲੰਧਰ ਦੇ ਵਿੱਚ। ਇਸੇ ਕਰਕੇ ਮੈਂ ਆਮ ਆਦਮੀ ਪਾਰਟੀ ਛੱਡੀ ਵੀ ਸੀਗੀ ਕਿ ਕਿਉਂਕਿ ਇਹਨਾਂ ਦਾ ਕੰਮ ਵਾਲੇ ਪਾਸੇ ਕੋਈ ਰੁਝਾਨ ਸੀਗਾ। ਦੇਖੋ, ਮੇਰੀ ਜ਼ਿੰਮੇਵਾਰੀ ਜਿਹੜੀ ਸੀਗੀ ਬੀਇੰਗ ਲੋਕ ਸਭਾ ਮੈਂਬਰ, ਮੈਂ ਆਪਣੀ ਪੂਰੀ ਨਿਭਾਈ ਹੈ। ਜਿਹੜਾ ਸਰਕਾਰ ਦਾ ਕੰਟਰੋਲ ਹੈ, ਅਸੈਂਬਲੀ ਦੇ ਵਿੱਚ ਕਿਹੜੀ ਗੱਲ ਹੋਣੀ ਚਾਹੀਦੀ ਹੈ, ਇਹ ਗੱਲਾਂ ਤਾਂ ਜਿਹੜੀਆਂ ਵਿਧਾਨ ਸਭਾ ਦੇ ਜਿਹੜੇ ਮੈਂਬਰ ਆ ਉਹਨਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ। ਮੈਂ ਤਾਂ ਜਵਾਬਦੇਹੀ ਹੈ ਜਿਹੜੀ ਆਪਣੇ 5 ਸਾਲ ਦਾ ਜਿਹੜਾ ਮੇਰਾ ਕਾਰਜਕਾਲ ਰਿਹਾ ਬੀਇੰਗ ਐਮਐਲਏ, ਉਹਦੇ 'ਚ ਮੈਂ ਸਾਰੇ ਪ੍ਰੋਜੈਕਟ ਲੈ ਕੇ ਆਇਆ। ਜਲੰਧਰ ਵੈਸਟ ਦੇ ਵਿੱਚ ਸੀਵਰੇਜ ਦਾ ਜਿਹੜਾ ਬਰਸਾਤੀ ਪਾਣੀ ਆ, ਉਹਦੇ ਤੋਂ ਮੁਕਤੀ ਦਵਾਈ ਹੈ। ਗੁਰੂ ਰਵਿਦਾਸ ਭਵਨ, ਸਤਿਗੁਰੂ ਕਬੀਰ ਭਵਨ, ਨਵਾਂ ਕਾਲਜ, ਨਵੇਂ ਸਕੂਲ ਹੈ ਜਿਹੜੇ, ਇਹ ਵੱਡੇ ਵੱਡੇ ਪ੍ਰੋਜੈਕਟ ਹੈ ਜਿਹੜੇ ਇਲਾਕੇ ਦੇ ਵਿੱਚ ਲੈ ਕੇ ਆਏ ਆ। ਆਪਣੇ ਤਾਂ ਕੰਮ ਹੈ ਜਿਹੜਾ ਪੂਰਾ
ਅੱਛਾ, ਬਸ ਆਖਰੀ ਸਵਾਲ, ਤੁਸੀਂ ਸੀਪੀ ਹੋਰਾਂ ਨੂੰ ਮਿਲੇ ਆ, ਕੀ ਕੁਝ ਆਸ਼ਵਾਸਨ ਦਿੱਤਾ ਹੈ ਉਹਨਾਂ ਨੇ?
ਦੇਖੋ, ਪੁਲਿਸ ਦੇ ਧਿਆਨ 'ਚ ਸਾਰੀਆਂ ਗੱਲਾਂ ਲਿਆਂਦੀਆਂ। ਸੀਪੀ ਸਾਹਿਬ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ। ਦੇਖਦੇ ਹਾਂ ਕਿ ਇਹ ਜਿਹੜਾ ਆਸ਼ਵਾਸਨ ਹੈ, ਇਹ ਗਰਾਊਂਡ ਲੈਵਲ ਦੇ ਉੱਤੇ ਜਿਹੜਾ ਕਿੰਨਾ ਕੁ ਇਹਨੂੰ ਇੰਪਲੀਮੈਂਟ ਕੀਤਾ ਜਾਂਦਾ।
ਠੀਕ ਹੈ, ਸ਼ੁਕਰੀਆ। ਤਾਂ ਸਾਬਕਾ ਜਿਹੜੇ ਐਮਪੀ ਨੇ ਸਾਡੇ ਨਾਲ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਵੀ ਜਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਦੇ ਵਿੱਚ ਧੜੱਲੇ ਦੇ ਨਾਲ ਨਸ਼ਾ ਵਿਕ ਰਿਹਾ ਹੈ, ਉਹ ਕਈ ਸਵਾਲ ਜਿਹੜਾ ਹੈਗਾ ਉਹ ਸਰਕਾਰ ਦੇ ਉੱਪਰ ਅਤੇ ਜੋ ਜਲੰਧਰ ਦੇ ਐਮਪੀ ਨੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਉੱਪਰ ਵੀ ਇਹ ਸਵਾਲ ਚੱਕ ਰਹੇ ਨੇ। ਕਹਿ ਰਹੇ ਨੇ ਕਿ ਬਈ ਜੋ ਵਿਅਕਤੀ ਕਹਿੰਦਾ ਸੀਗਾ ਕਿ ਬਈ ਜਾਂ ਤਾਂ ਜਲੰਧਰ ਦੇ ਵਿੱਚ ਨਸ਼ਾ ਰਹੇਗਾ ਜਾਂ ਫਿਰ ਚੰਨੀ ਰਹੇਗਾ, ਤਾਂ ਉਸ ਦੇ ਉੱਪਰ ਵੀ ਕਟਾਕਸ਼ ਕਰਦੇ ਹੋਏ Sushil Kumar Rinku ਹੋਰੀ ਨਜ਼ਰ ਆਏ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।